ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਭਰ 'ਚ ਯੁੱਧ ਨਸ਼ੇ ਵਿਰੁੱਧ ਮੁਹਿੰਮ ਸਣੇ ਹੋਰ ਬੁਨਿਆਦੀ ਸਹੂਲਤਾਂ ਨੂੰ ਲੈ ਕੇ ਵਿਧਾਨ ਸਭਾ ਹਲਕਾ ਗੁਰੂ ਹਰਸਹਾਇ ਦੇ ਲੋਕ ਹੋਰਨਾਂ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਪ ਪਾਰਟੀ 'ਚ ਸ਼ਾਮਲ ਹੋਏ ਨੇ। ਇਸੇ ਕੜੀ ਦੇ ਤਹਿਤ ਸਾਬਕਾ ਕੈਬਨਿਟ ਮੰਤਰੀ ਤੇ ਗੁਰੂ ਹਰਸਹਾਇ ਤੋਂ ਵਿਧਾਇਕ ਫੌਜਾ ਸਿੰਘ ਸਰਾਰੀ ਅਤੇ ਉਹਨਾਂ ਦੀ ਧਰਮ ਪਤਨੀ ਚਰਨਜੀਤ ਕੌਰ ਸਰਾਰੀ ਦੀ ਅਗਵਾਈ ਹੇਠ ਹਲਕੇ ਦੇ ਪਿੰਡ ਝੁੱਗੇ ਛਿੱਲੀਆਂ ਵਾਲੇ ਤੋਂ ਮੌਜੂਦਾ ਸਰਪੰਚ ਅਤੇ ਪੰਚਾਇਤ ਸਮੇਤ ਤਕਰੀਬਨ ਦੋ ਦਰਜਨਾਂ ਪਰਿਵਾਰ ਰਵਾਇਤੀ ਪਾਰਟੀਆਂ ਨੂੰ ਛੱਡ ਆਮ ਆਦਮੀ ਪਾਰਟੀ ਵਿੱਚ ਅੱਜ ਸ਼ਾਮਲ ਹੋਏ, ਜਿੱਥੇ ਕਿ ਵਿਧਾਇਕ ਫੌਜਾ ਸਿੰਘ ਸਰਾਰੀ ਦੇ ਵੱਲੋਂ ਉਹਨਾਂ ਦਾ ਸਿਰੋਪਾਓ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਤੇ ਆਪ ਪਾਰਟੀ 'ਚ ਸ਼ਾਮਲ ਹੋਣ ਵਾਲੇ ਪੰਚਾਇਤ ਆਗੂਆਂ ਤੇ ਆਮ ਲੋਕਾਂ 'ਚ ਸਰਪੰਚ ਹਰਬੰਸ ਸਿੰਘ ਆਦਿ ਦਾ ਸਵਾਗਤ ਕੀਤਾ ਗਿਆ ਹੈ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਜੁਆਇਨਿੰਗ ਪਾਈ ਹੈ ਸਾਰੇ ਪਿੰਡ ਨੂੰ। ਅਸੀਂ ਸਦਾ ਲਈ ਇਸ ਆਮ ਆਦਮੀ ਪਾਰਟੀ ਦੇ ਨਾਲ ਰਵਾਂਗੇ ਤੇ ਭਾਈਚਾਰਕ ਸਾਂਝ ਬਣਾ ਕੇ ਰੱਖਾਂਗੇ ਸਦਾ ਲਈ। ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਕਿਸੇ ਨਾਲ ਨਹੀਂ ਰਜਿਸਟਰ ਕਰਾਂਗੇ। ਅਸੀਂ ਇੱਕੋ ਪਰਿਵਾਰ, ਇੱਕੋ ਘਰ ਬਣ ਕੇ ਰਹਾਂਗੇ।
ਝੁੱਗੇ ਛਿੱਲੀਆਂ ਦੀ ਸਰਪੰਚ ਸਾਹਿਬ ਤੇ ਨਾਲ ਉਹਨਾਂ ਦੇ ਸਾਥੀ ਪੰਚਾਇਤ ਮੈਂਬਰ ਸ਼ਾਮਲ ਹੋਏ ਨੇ। ਮਹਿਸੂਸ ਇਹ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ, ਉਹ ਲੋਕਾਂ ਨੂੰ ਪਸੰਦ ਆ ਰਹੀ ਹੈ ਤੇ ਲੋਕ ਵੇਖ ਰਹੇ ਨੇ ਕਿ ਪਹਿਲਾਂ ਵੱਖ-ਵੱਖ ਪਾਰਟੀਆਂ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਦੇਖੀਆਂ, ਅਕਾਲੀ ਦਲ, ਕਾਂਗਰਸ ਪਾਰਟੀ ਦੇਖੀ ਹੈ ਕਿ ਉਹ ਕਿਸ ਤਰ੍ਹਾਂ ਰਾਜ ਕਰਦੇ ਸੀ। ਇਹ ਸਾਡੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਮਾਨ, ਜਿਹੜੇ ਨਾ ਤਾਂ ਆਪ ਕਰਦੇ ਅਜਿਹਾ ਕੁਝ ਤੇ ਨਾ ਹੀ ਕਿਸੇ ਨੂੰ ਕਰਨ ਦਿੰਦੇ ਨੇ। ਤਾਂ ਉਹਨਾਂ ਨੇ ਇੱਕ ਚੰਗੀ ਸੋਚ ਦਿੱਤੀ ਹੈ, ਜਿਸ ਤਰ੍ਹਾਂ ਨੌਜਵਾਨਾਂ ਲਈ ਹੈ ਆ ਹੁਣ ਨਸ਼ਾ ਮੁਕਤੀ ਦਾ ਰੰਗਲਾ ਪੰਜਾਬ, ਖੇਡਾਂ ਦੇ ਵਿੱਚ ਉਤਸ਼ਾਹਿਤ ਕਰਨਾ। ਤਾਂ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਵੇਖ ਕੇ ਜਿਸ ਤਰ੍ਹਾਂ ਨੌਜਵਾਨ ਬੱਚਿਆਂ ਨੂੰ ਨੌਕਰੀਆਂ ਬਿਨਾਂ ਰਿਸ਼ਵਤ ਦੇ ਮਿਲੀਆਂ, ਉਹ ਸਾਰੇ ਖੁਸ਼ ਨੇ, ਆਪਣੀ ਮਰਜ਼ੀ ਨਾਲ ਸ਼ਾਮਲ ਹੋ ਰਹੇ ਨੇ। ਪਹਿਲਾਂ ਪਾਰਟੀਆਂ ਕੀ ਕਰਦੀਆਂ ਹੁੰਦੀਆਂ ਸੀ ਕਿ ਪਰਚਿਆਂ ਦੀ ਰਾਜਨੀਤੀ ਚੱਲਦੀ ਸੀ, ਜਿਹੜਾ ਸ਼ਾਮਲ ਪਾਰਟੀ ਨਹੀਂ ਹੁੰਦਾ ਸੀ, ਉਹ ਤੇ ਪਰਚਾ ਕਰਾਉਂਦੇ ਸੀ ਤੇ ਸ਼ਾਮਲ ਹੋ ਜਾਂਦਾ ਸੀ, ਮਤਲਬ ਮਜਬੂਰ ਕਰਦੇ ਸੀ। ਆਮ ਆਦਮੀ ਪਾਰਟੀ ਨੇ ਅਜਿਹਾ ਕੋਈ ਕਰਮ ਨਹੀਂ ਕੀਤਾ। ਜਿੰਨੇ ਵੀ ਸਰਪੰਚ ਸਾਹਿਬਾਨ ਜਾਂ ਲੋਕ ਸ਼ਾਮਲ ਹੋ ਰਹੇ ਨੇ, ਆਮ ਆਦਮੀ ਪਾਰਟੀ ਦੇ ਨੀਤੀਆਂ ਨੂੰ ਵੇਖ ਕੇ, ਸਰਦਾਰ ਭਗਵੰਤ ਮਾਨ ਦੀ ਸਰਕਾਰ ਤੋਂ ਖੁਸ਼ ਹੋ ਕੇ ਸ਼ਾਮਲ ਹੋ ਰਹੇ ਨੇ। ਸਾਰਿਆਂ ਦਾ ਖੈਰ ਮਕਦਮ, ਸਾਰਿਆਂ ਨੂੰ ਅਸੀਂ ਗਲ ਲਾਇਆ ਤੇ ਇਹਨਾਂ ਨਾਲ ਮਤਲਬ ਜਿੰਨਾ ਮਾਨ ਸਨਮਾਨ ਪਾਰਟੀ 'ਚ ਮਿਲਦਾ, ਸਾਰਿਆਂ ਨੂੰ ਮਿਲੇਗਾ ਜੀ।
ਸਰ, ਨਸ਼ਿਆਂ ਦੇ ਖਿਲਾਫ ਯੂਥ ਨੂੰ ਕੀ ਕਹਿਣਾ ਚਾਹੁੰਦੇ?
ਯੂਥ ਨੂੰ ਇਹੀ ਬੇਨਤੀ ਹੈ ਕਿ ਆਪਣੀ ਜਵਾਨੀ ਸਾਨੂੰ ਪ੍ਰਮਾਤਮਾ ਨੇ, ਅਕਾਲ ਪੁਰਖ ਨੇ ਜੀਵਨ ਦਿੱਤਾ ਹੈ, ਤਾਂ ਉਹਨੂੰ ਵਧੀਆ ਢੰਗ ਨਾਲ ਜੀਏ, ਨਾ ਕਿ ਨਸ਼ਿਆਂ ਦੇ ਸਹਾਰਾ ਲੈ ਕੇ। ਤਾਂ ਨੌਜਵਾਨ ਸਾਥੀ ਸਾਥ ਦੇਣ, ਸਰਪੰਚ ਸਾਹਿਬਾਨ, ਪੰਚਾਇਤਾਂ ਵੀ ਸਾਥ ਦੇ ਰਹੀਆਂ ਤੇ ਨੌਜਵਾਨ ਨੇ ਉਹ ਵੀ ਨਾਲ ਲੱਗੇ ਹੋਏ ਨੇ। ਜਿਹੜੇ ਉਹਨਾਂ ਦੇ ਸਾਥੀ ਕੋਈ ਨਸ਼ੇ ਦੀ ਲਿਪਤ ਵਿੱਚ ਆ ਗਏ ਨੇ, ਉਹਨਾਂ ਦਾ ਇਲਾਜ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਦਾ ਸਫਾਇਆ ਕਰਾਂਗੇ। ਤਾਂ ਨੌਜਵਾਨ ਜਿਹੜੇ ਆ ਉਹ ਆਪਣੀ ਜਵਾਨੀ ਨੂੰ ਬਚਾਉਣ, ਤਾਂ ਹੀ ਰੰਗਲਾ ਪੰਜਾਬ ਬਣ ਸਕਦਾ ਹੈ ਜੀ।